ਪਟਿਆਲਾ ਲੋਕ ਸਭਾ ਹਲਕੇ ਤੋਂ ਆਪ ਪਾਰਟੀ ਦੇ ਉਮੀਦਵਾਰ ਡਾਕਟਰ ਬਲਬੀਰ ਸਿੰਘ ਦੇ ਹੱਕ ਦੇ ਵਿੱਚ ਪੰਜਾਬ ਦੇ ਲੋਕ ਸੰਪਰਕ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਸਮਾਣੇ ਦੇ ਵੱਖ-ਵੱਖ ਮੁਹੱਲਿਆਂ ਦੇ ਵੱਖ ਕਲੋਨੀਆਂ ਦੇ ਵਿੱਚ ਜਾ ਕੇ ਦੇਰ ਰਾਤ ਤੱਕ ਪ੍ਰਚਾਰ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਨੇ BJP ਦੇ ਜਿਹੜੇ ਕੱਲ੍ਹ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਪਟਿਆਲਾ ਆ ਰਹੇ ਹੈ, ਉਸ ਤੇ ਉਹਨਾਂ ਨੇ ਹਮਲਾ ਕਰਦੇ ਕਿਹਾ ਕਿ BJP ਨੇ ਪੰਜਾਬ ਦੇ ਲੋਕਾਂ ਦੇ ਲਈ ਕੁਝ ਨਹੀਂ ਕੀਤਾ, ਮਹਿੰਗਾਈ ਇੰਨੀ ਕਰਤੀ, ਪੈਟਰੋਲ ਰੇਟ ਵਧਾਤੇ, ਆਮ ਲੋਕਾਂ ਦਾ ਕੰਮ ਪ੍ਰਭਾਵਿਤ ਕੀਤਾ।
ਅੱਜ ਅਸੀਂ 7 ਨੰਬਰ ਵਾਰਡ ਦੇ ਵਿੱਚ ਆਇਆ ਔਰ ਮੇਰੇ ਭਰਾ ਅਨੂਪ, ਮੇਰਾ ਭਰਾ ਪੱਪੀ, ਇਹਨਾਂ ਦੀ ਸਾਰੀ ਟੀਮ ਹੈ ਜਿਹੜੀ ਇੱਕ ਇੱਥੇ 13 ਮੈਂਬਰੀ ਟੀਮ ਬਣੀ ਹੋਈ ਆ, ਜਿਹੜੇ ਧਰਮਸ਼ਾਲਾ ਬਣੀ ਆ ਉਹਦੇ ਸਬੰਧ ਦੇ ਵਿੱਚ, ਔਰ ਇਹਨਾਂ ਨੇ ਬਹੁਤ ਸੋਹਣਾ ਪ੍ਰੋਗਰਾਮ ਹੈ ਜਿਹੜਾ ਅੱਜ ਇੱਥੇ ਕਰਾਇਆ। ਮੈਂ ਕਹਿੰਦਾ ਮੈਂ ਇਹਨਾਂ ਦਾ ਸਦਾ ਅਹਿਸਾਨਮੰਦ ਰਹੂੰਗਾ, ਕਿਉਂਕਿ ਅੱਜ ਤੱਕ ਇਹਨਾਂ ਤੋਂ ਸਿਰਫ ਠੱਗੀ ਮਾਰ ਕੇ ਵੋਟਾਂ ਜਿਹੜੀਆਂ ਜਾਂਦੀਆਂ ਰਹੇ ਨੇ, ਪਰ ਹਕੀਕਤ ਦੇ ਵਿੱਚ ਇਹਨਾਂ ਦਾ ਕੰਮ ਕੋਈ ਨਹੀਂ ਹੋਇਆ। ਸੋ ਇਸ ਕਰਕੇ ਮੈਨੂੰ ਇਹਨਾਂ ਨੇ ਵਿਸ਼ਵਾਸ ਵੀ ਦਿਵਾਇਆ ਔਰ ਮੈਂ ਵੀ ਇਹਨਾਂ ਨੂੰ ਭਰੋਸਾ ਦਿੱਤਾ ਕਿ ਤੁਸੀਂ ਭਰਾ ਤੋਂ ਜੋ ਵੀ ਸਾਂਝੇ ਕੰਮ ਨੇ, ਮੈਂ ਕਿਸੇ ਨੂੰ ਜਵਾਬ ਨਹੀਂ ਦਿੰਦਾ, ਕਿਉਂਕਿ ਸਰਕਾਰ ਦਾ ਪੈਸਾ ਇਹਨਾਂ ਦਾ ਪੈਸਾ, ਕਿਉਂਕਿ ਇਹਨਾਂ ਦੇ ਟੈਕਸਾਂ ਦਾ ਪੈਸਾ ਸਰਕਾਰ ਲਵੇ ਜਾਂਦਾ। ਜਿੰਨੇ ਵੀ ਇਹਨਾਂ ਦੇ ਹੋਣ ਵਾਲੇ ਕੰਮ ਨੇ, ਸਾਂਝੇ ਕੰਮ ਨੇ, ਉਹ ਸਾਰੇ ਕੰਮ ਪਹਿਲ ਦੇ ਆਧਾਰ ਤੇ ਕਰਾ ਕੇ ਦਵਾਂਗੇ ਔਰ ਆਉਣ ਵਾਲੇ ਸਮੇਂ 'ਚ ਇਹ ਜਿਹੜੀ ਧਰਮਸ਼ਾਲਾ ਕੰਪਲੀਟ ਕਰਕੇ ਇਹਨਾਂ ਦੇ ਹਵਾਲੇ ਕਰਾਂਗੇ ਔਰ ਪਰਮਾਤਮਾ ਸੁੱਖ ਰੱਖੇ ਔਰ ਇਹਦੇ ਜਿੰਨੇ ਵੀ ਖੁਸ਼ੀ ਦੇ ਪ੍ਰੋਗਰਾਮ ਨੇ ਸਾਰੇ ਇਸ ਧਰਮਸ਼ਾਲਾ ਦੇ ਵਿੱਚ ਹੋਣਗੇ ਔਰ ਜਿੰਨੇ ਸਾਡੇ ਪਰਿਵਾਰ ਨੇ, ਕਿਉਂਕਿ ਅੱਜ ਪੈਲਸਾਂ 'ਚ ਵਿਆਹ ਕਰਨਾ ਹਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ, ਔਰ ਇਹ ਸਾਰੇ ਖੁਸ਼ੀਆਂ ਮਨਾਉਣਗੇ। ਸੋ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਸਾਰਿਆਂ ਨੇ ਹੌਸਲਾ ਦਿੱਤਾ, ਉਹਦਾ ਮੈਂ ਧੰਨਵਾਦ ਵੀ। ਦੇਖੋ, ਸਾਰੇ ਹਲਕੇ ਕੀ, ਸਾਰੇ ਪੰਜਾਬ ਦੇ ਵਿੱਚ ਹੀ ਜਿਹੜੀ ਆਮ ਆਦਮੀ ਪਾਰਟੀ ਦੀ ਪੂਰਾ ਜੋਸ਼ ਹੈ ਔਰ ਪੂਰੀਆਂ 13 ਦੀ 13 ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਜਿੱਤੂਗੀ ਔਰ 13 ਤੇ MP ਹੈ ਜਿਹੜਾ ਜਿੱਤ ਕੇ ਆਮ ਆਦਮੀ ਪਾਰਟੀ ਦੇ ਉਹ ਸੈਂਟਰ ਦੇ ਵਿੱਚ ਜਿਹੜਾ ਜਾਣਗੇ। ਉਹ ਦੇਖਣਾ ਕੀ ਹੈ, ਇਹਨਾਂ ਨੇ 10 ਸਾਲਾਂ 'ਚ ਕੁਝ ਨਹੀਂ ਕੀਤਾ, ਜਿੰਨਾ ਵੀ ਹੋਇਆ ਸਗੋਂ ਗਰੀਬ ਦੀ ਥਾਲੀ ਤੇ ਡਾਕਾ ਹੈ ਜਿਹੜਾ ਉਹ BJP ਵੱਲੋਂ ਮਾਰਿਆ ਗਿਆ। ਚਾਹੇ ਸਿਲੰਡਰ ਦੀ ਗੱਲ ਕਰ ਲਓ, 350 ਤੋਂ 1100 1200 ਰੁਪਏ ਤੇ ਪਹੁੰਚ ਗਿਆ, ਚਾਹੇ ਡੀਜ਼ਲ ਪੈਟਰੋਲ ਦੀ ਗੱਲ ਕਰ ਲਓ, 50 ਤੋਂ 100 ਤੇ ਪਹੁੰਚ ਗਏ। ਫਿਰ ਕੀ ਕੀਤਾ ਕੀ ਇਹਨਾਂ ਨੇ ਆਮ ਲੋਕਾਂ ਵਾਸਤੇ? ਕੀ ਕੀਤਾ ਆਮ ਲੋਕਾਂ ਵਾਸਤੇ? ਸਿਰਫ ਖੱਜਲ ਖੁਆਰੀ, ਸਿਰਫ ਉਹਨਾਂ ਤੋਂ ਲੁੱਟ ਕੇ ਪੈਸਾ ਆਪਦੇ ਚੁਣਿੰਦਾ ਜਿਹੜੇ ਯਾਰ ਨੇ ਉਹਨਾਂ ਦੀਆਂ ਜੇਬਾਂ ਭਰ ਰਹੇ ਨੇ। ਉਹ ਲੱਖਾਂ ਕਰੋੜਾਂ ਲੈ ਕੇ ਫੁਰਰ ਹੋ ਰਹੇ ਨੇ। ਔਰ ਉਰੇ ਜੇ ਕਿਸੇ ਦਾ ਕੋਈ ਲੱਖ ਰੁਪਈਆ ਬੈਂਕ ਦਾ ਦੇਣਾ, ਉਹਨਾਂ ਦੇ ਆ ਕੇ ਜਿਹੜੇ ਬੈਂਕ ਹੈ ਉਹ ਕਬਜ਼ੇ ਕਰਦੀ ਆ, ਪੋਜੈਸ਼ਨ ਲੈਂਦੀ ਆ, ਪਰ ਉਹ ਜਿਹੜੇ ਕਰੋੜਾਂ ਅਰਬਾਂ ਲੈ ਕੇ ਭੱਜ ਗਏ ਉਹਨਾਂ ਦੀ ਕੋਈ ਗੱਲਬਾਤ ਵੀ ਨਹੀਂ। ਸੋ ਇਸ ਕਰਕੇ ਆਮ ਆਦਮੀ ਪਾਰਟੀ ਇਹਨਾਂ ਦੇ ਨਾਲ ਖੜੀ ਆ, ਇਹਨਾਂ ਦੇ ਮੋਢੇ ਨਾਲ ਮੋਢਾ ਲਾ ਖੜੀ ਆ ਔਰ ਸਾਂਝੇ ਕੰਮ ਹਮੇਸ਼ਾ ਵੱਡੇ ਪੱਧਰ ਤੇ ਕਰਾ ਕੇ ਦਿੰਦੇ। ਇਹ ਹੁਣ ਮਹੀਨੇ ਮਹੀਨੇ ਦੀ ਜਿਹੜੀ ਕਣਕ ਆਇਆ ਕਰੂਗੀ, ਕਿਉਂਕਿ ਪਹਿਲਾਂ ਆਟਾ ਸੀ ਕਹਿੰਦੇ ਸੀਗੇ, ਪਰ ਹੁਣ ਡਿਮਾਂਡ ਦੇ ਉੱਤੇ ਜੇ ਕੋਈ ਕਣਕ ਚਾਹੂ ਕਣਕ ਮਿਲੂ, ਜੇ ਕੋਈ ਆਟਾ ਚਾਹੂ ਆਟਾ ਮਿਲੂਗਾ। ਸੋ ਸਾਡੀ ਕੋਸ਼ਿਸ਼ ਹੈ ਕਿ ਹੋਮ ਡਿਲੀਵਰੀ ਕੀਤੀ ਜਾਵੇ ਤਾਂ ਕਿ ਜਿਹੜਾ ਕੋਈ ਕਈ ਕਈ ਥਾਵੇਂ ਪ੍ਰੋਬਲਮ ਆ ਰਹੀ ਆ ਕਿ ਫਲਾਣੇ ਨੇ ਘੱਟ ਦਿੱਤਾ, ਧਮਕਾਣੇ ਨੇ ਘੱਟ ਦਿੱਤਾ। ਉਹਨੂੰ ਦੇਖਦੇ ਹੋਏ ਸਾਡੀ ਸਰਕਾਰ ਦੀ ਜਿਹੜੀ ਕੋਸ਼ਿਸ਼ ਹੈ ਕਿ ਘਰੋਂ ਘਰੀ ਜਿਹੜੀ ਹੈਗੀ ਆ ਡਿਲੀਵਰੀ ਕੀਤੀ ਜਾਵੇ ਤਾਂ ਕਿ ਕਿਸੇ ਨੂੰ ਕੋਈ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਵੇ, ਕਿਉਂਕਿ ਬਹੁਤ ਸਾਰੇ ਸਾਡੇ ਭਰਾ ਮਿਹਨਤ ਮਜ਼ਦੂਰੀ ਕਰਨ ਵਾਲੇ ਨੇ, ਉਹ ਦਿਨੇ ਜਦੋਂ ਕੋਈ ਡਿਪੂ ਵਾਲਾ ਆਉਂਦਾ ਤਾਂ ਉਹ ਬਾਹਰ ਕੰਮਾਂ ਤੇ ਗਏ ਹੁੰਦੇ ਨੇ ਔਰ ਜਦੋਂ ਨੂੰ ਆਉਂਦੇ ਨੇ ਉਦੋਂ ਨੂੰ ਕਹਿੰਦੇ ਖਤਮ ਹੋ ਗਈ। ਸੋ ਸਾਡੀ ਦੇਖੋ, ਮੈਨੂੰ ਐਮਐਲਏ ਬਣਾਇਆ, ਮੈਂ ਆਮ ਘਰਾਂ ਦਾ ਮੁੰਡਾ, ਸੋ ਮੈਨੂੰ ਇੰਨਾ ਮਾਣ ਬਖਸ਼ਿਆ, ਸੋ ਸਾਡਾ ਫਰਜ਼ ਬਣਦਾ ਅਸੀਂ ਇਹਨਾਂ ਦੀਆਂ ਮੰਗਾਂ ਤੇ ਵੀ ਖਰਾ ਉਤਰੀਏ ਔਰ ਜਿੰਨਾ ਹੋ ਸਕਦਾ ਅਸੀਂ ਪੰਜਾਬ ਦੇ ਭਲੇ ਲਈ, ਪੰਜਾਬ ਦੇ ਹਿੱਤ ਲਈ ਕੰਮ ਕਰ ਸਕੇ।
ਤੁਸੀਂ
ਲੋਕਾਂ ਦਾ ਪਿਆਰ ਹੈ। ਇਸ ਤੋਂ ਬਾਅਦ ਵੀ ਮੀਟਿੰਗਾਂ, ਇੱਕ ਦੋ ਮੀਟਿੰਗਾਂ ਹੋਰ ਨੇ।
ਠੀਕ ਹੈ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.